ਟਾਇਰ ਨਾਲ ਦੇ ਬਾਈ?
ਨਾਲ ਦੇ ਟਾਇਰ ਹੈ ਜੀ, ਆ ਦੇਖੋ, 7ਵਾਂ ਮਹੀਨਾ 2022 ਦੇ ਟਾਇਰ ਨਾਲ ਦੇ ਆ ਜੀ।
ਪੰਪ ਪੁੰਪ ਦੀ ਐਨ ਚੰਗਾ ਪਿਆਗਾ ਫੁੱਲ ਹਨਾ ਬਾਈ।
ਪੂਰਾ ਨਵਾਂ ਟਰੈਕਟਰ ਹੈ। ਟਰੈਕਟਰ 'ਚ ਮੈਂ ਕਹਿੰਦਾ ਇੱਕ ਸਕ੍ਰੈਚ ਵੀ ਨਹੀਂ ਹੈਗਾ ਵੀਰ ਜੀ, ਬਹੁਤ ਨਵਾਂ ਟਰੈਕਟਰ ਹੈ।
ਠੀਕ। ਚਲੋ ਬਈ, ਆਹ ਇਕੱਠੇ ਜਿਹੇ ਐਵੇਂ ਜਿਹੇ ਖੜੇ ਨੇ ਟਰੈਕਟਰ, ਕੋਈ ਐ ਤਾਂ ਨਹੀਂ ਹੋਊਗਾ ਹਨਾ ਵੀ ਇੰਜਨ ਗੇਅਰ ਦਾ ਮਾੜਾ ਨਿਕਲੂਗਾ?
ਸਾਰਾ ਇੰਜਣ ਕੇ ਤਸੱਲੀ ਕਰਾ ਕੇ ਦਵਾਂਗੇ ਵੀਰੇ ਆਪਾਂ।
ਟਰੈਕਟਰ ਵੀ 65 HP ਦਾ ਹੈਗਾ, ਟਰੈਕਟਰ ਵੀ 65 HP ਦਾ, ਰੇਟ ਵੀ ਜੇ ਕਹੀਏ ਆਪਾਂ ਦੋ ਟਰੈਕਟਰ ਆ ਜਾਣਗੇ ਇਸ ਰੇਟ ਦੇ ਵਿੱਚ 65 HP ਚ ਹਨਾ ਬਾਈ।
ਹਾਂਜੀ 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 ਭਾਜੀ, 65 HP ਦਾ ਕੋਈ ਟਰੈਕਟਰ 4 ਲੱਖ ਦਾ ਨਹੀਂ ਮਿਲਦਾ।
ਠੀਕ
35 ਨਾਲ ਦੇ ਟਾਇਰ ਹੈ ਟਰੈਕਟਰ ਦੇ ਪਿਛਲੇ 13 ਮਾਡਲ ਦੇ, ਟਰੈਕਟਰ ਪੂਰਾ ਚੰਗਾ ਇੰਜਣ ਗੇਅਰ ਦਾ, ਰੇਟ ਸਿਰਫ 2 ਲੱਖ ਰੁਪਏ। ਜੇ ਟਰੈਕਟਰ ਕੋਈ 6,35,000 ਦਾ ਮੈਨੂੰ ਦੇ ਦੇ, ਆਪਣਾ ਕੋਈ ਬੰਦਾ ਫੋਨ ਮੈਸੇਜ ਕਰ ਦੇ ਕਿ ਭਾਈ ਸਾਨੂੰ 6.35 ਦਾ ਪਿੰਡੋਂ ਮਿਲਦਾ, 6 ਲੱਖ ਦਾ ਟਰੈਕਟਰ ਦੇ ਦਾਂਗੇ ਆਪਾਂ ਫਿਰ।
ਠੀਕ ਠੀਕ ਹੈ।
35,000 ਹੋਰ ਵੀ ਛੱਡ ਦਾਂਗੇ ਟਰੈਕਟਰ ਦਾ।
ਲੈ ਵੀ 35,000 ਰੁਪਇਆ
ਪੂਰਾ ਨਵਾਂ ਟਰੈਕਟਰ ਹੈ ਇੱਕ ਨੰਬਰ ਦਾ। ਮਾਰਕੀਟ ਦੇ ਵਿੱਚ ਭਾਈ 5.5 ਲੱਖ ਦਾ ਟਰੈਕਟਰ ਵਿਕਦਾ ਅੱਜ, ਆਪਾਂ 4 ਲੱਖ ਰੁਪਏ ਦਾ ਦੇ ਰਹੇ ਹਾਂ ਜੀ।
ਆਪਣੇ ਕੋਲੇ, ਕਹਿ ਸਕਦੇ 1.5 ਲੱਖ ਦੀ ਛੂਟ।
1.5 ਲੱਖ ਦੀ ਛੂਟ ਹੈ ਜੀ ਇਹ।
ਲੈ ਮਿੱਤਰੋ, ਸਭ ਤੋਂ ਪਹਿਲਾਂ ਨਾ ਤੁਹਾਨੂੰ ਲੋਕੇਸ਼ਨ ਨੋਟ ਕਰਵਾ ਦੇਣਾ, ਨਿਗਾਹ ਮਰਵਾ ਦੇ ਬਈ ਸਾਹਮਣੇ ਝੰਡੇ ਤੇ। ਤੇ ਸਭ ਤੋਂ ਪਹਿਲਾਂ ਬਈ ਤੁਸੀਂ ਉਰੇ ਆਉਣਾਗਾ, ਆਉਣਾ ਕਿੱਥੇ ਹੈਗਾ? 202 ਨੰਬਰ ਦੁਕਾਨ ਤੇ ਬਾਈ ਸਵੀਟੀ ਕੋਲੇ। ਕਰਦੇ ਆ ਗੱਲਬਾਤ ਕਿੰਨੇ ਕੁ ਟਰੈਕਟਰ ਹੁੰਦੇ ਨੇਗੇ। ਵੀਡੀਓ ਨੂੰ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰ ਦਿਓ। ਕਰਦੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਸਵੀਟੀ, ਠੀਕ ਹੋ ਬਾਈ ਜੀ?
ਸਤਿ ਸ਼੍ਰੀ ਅਕਾਲ ਭਾਜੀ, ਹੋਰ ਠੀਕ ਠਾਕ ਹੈ ਵੀਰੇ? ਹਾਂਜੀ ਵੀਰੇ, ਵਧੀਆ ਵੀਰੇ, ਕਿਰਪਾ ਜੀ।
ਠੀਕ ਆ ਬਾਈ ਜੀ। ਕਿੰਨੇ ਕੁ ਟਰੈਕਟਰ ਅਵੇਲੇਬਲ ਹੁੰਦੇ ਆ ਬਾਈ ਜੀ ਆਪਣੇ ਕੋਲੇ?
ਭਾਜੀ ਆਪਣੇ ਕੋਲ 60 ਤੋਂ 65 ਟਰੈਕਟਰ ਨੇ ਜੀ ਜਿਹੜੇ ਖੜੇ ਨੇ, ਪੰਜਾਬ ਤੇ ਹਰਿਆਣਾ ਨੰਬਰ ਹੈ, ਲੋਕਲ ਨੰਬਰ ਟਰੈਕਟਰ ਆਪਣੇ।
ਠੀਕ ਆ ਜੀ, ਠੀਕ ਆ ਜੀ,
ਐਨਓਸੀਆਂ ਮਿਲ ਜਾਂਦੀਆਂ ਟਰੈਕਟਰ ਦੀਆਂ, ਜਿਹੜੀਆਂ 15 ਮਾਡਲ ਤੋਂ ਪਹਿਲਾਂ ਵਾਲੇ ਉਹਨਾਂ ਦੇ ਘੱਟ ਨੇ ਜੀ, 15 ਮਾਡਲ ਦੇ ਬਾਅਦ ਵਾਲੇ ਸਾਰਿਆਂ ਦੀ ਐਨਓਸੀ ਮਿਲ ਜਾਂਦੀ ਹੈ।
ਠੀਕ ਆ ਬਾਈ ਜੀ।
ਹਾਂਜੀ, ਕਾਪੀ ਕਾਗਜ਼ਾਂ ਦੀ ਗਰੰਟੀ ਆ, ਲੋਨ ਵੀ ਕਰਾ ਕੇ ਦੇ ਦਿੰਦੇ ਆ ਭਾਜੀ ਆਪਾਂ ਟਰੈਕਟਰ ਦੇ ਉੱਤੇ, ਕਿਰਾਏ ਤੇ ਵੀ ਦਿੰਦੇ ਆ ਆਪਾਂ ਟਰੈਕਟਰ।
ਕਾਪੀ ਕਾਗਜ਼ਾਂ ਦੀ ਗਾਰੰਟੀ ਰਹੂ ਬਾਈ ਜੀ। ਠੀਕ ਆ ਬਾਈ ਜੀ, ਠੀਕ ਆ ਬਾਈ ਜੀ,
ਕਿਰਾਏ ਤੇ ਜਿਹੜਾ ਟਰੈਕਟਰ ਦਿੰਦੇ ਆ 40 ਤੋਂ 45 ਕਿਲੋਮੀਟਰ ਦੀ ਰੇਂਜ ਤੱਕ ਦੇ ਦਿੰਦੇ ਆ ਵੀਰੇ।
ਠੀਕ ਆ ਬਾਈ ਜੀ। ਇੱਕ ਗੱਲ ਹੋਰ ਕਰਨਾ ਚਾਹੁੰਦਾ ਬਈ, ਕਈ ਵੀਰ ਕਹਿ ਦਿੰਦੇ ਨੇ ਕਿ ਕਬਾੜ ਮਾਰਕੀਟ 'ਚ ਤਾਂ ਖੜੇ ਆਂਗੇ, ਹੋਰ ਸਮਾਨ ਮੰਗਣ ਲੱਗ ਗਏ ਨੇ ਭਰਾ।
ਨਹੀਂ, ਹੋਰ ਸਮਾਨ ਨਹੀਂ ਹੈ ਭਰਾਵਾ, ਆਪਾਂ ਨੂੰ ਫੋਨ ਉਹੀ ਕਰਿਓ ਜਿੰਨੇ ਟਰੈਕਟਰ ਲੈਣਾ ਭਰਾਵਾ, ਹੋਰ ਸਮਾਨ ਆਪਣੇ ਤੋਂ ਬਿਲਕੁਲ ਨਹੀਂ ਮਿਲਦਾ। ਤੇ ਫੋਨ ਵੀ ਸਵੇਰੇ 10 ਵਜੇ ਤੋਂ ਬਾਅਦ ਹੀ ਜ਼ਿਆਦਾ ਕੋਸ਼ਿਸ਼ ਕਰਿਆ ਕਰੋ ਕਿ ਕਰਨ ਦੀ ਵੀਰੇ।
ਠੀਕ ਹੈ ਜੀ, ਵੀ ਠੀਕ ਆ ਬਾਈ ਜੀ।
ਹਾਂਜੀ
ਵੀ ਮਤਲਬ ਬਾਈ ਤੁਸੀਂ WhatsApp ਤੇ ਬਾਈਆਂ ਨੂੰ ਵੌਇਸ ਮੈਸੇਜ ਛੱਡ ਦਿਓ, ਤੁਹਾਨੂੰ ਟਰੈਕਟਰ ਦੀ ਡਿਟੇਲ ਆ ਜਾਊ।
ਆ ਵਾਇਸ ਮੈਸੇਜ ਫੋਟੋਆਂ ਵਗੈਰਾ ਤੁਹਾਨੂੰ ਪੈ ਜਿਆ ਕਰਨਗੀਆਂ ਵੀਰੇ, ਜਿੰਨੇ ਟਰੈਕਟਰ ਲੈਣਾ ਸਾਰਾ ਕੁਝ ਪਾ ਦਿਆ ਕਰਾਂਗੇ, WhatsApp ਤੇ ਮੈਸੇਜ ਲਿਖ ਕੇ ਭੇਜ ਦਿਆ ਕਰੋ।
ਠੀਕ ਆ ਬਾਈ ਜੀ। ਬਾਕੀ ਜੇ ਤੁਸੀਂ ਹੋਰ ਸਮਾਨ ਲੈਣਾ ਬਾਈ ਮਿਲ ਜੂਗਾ, ਪਰ ਇਹੋ ਜਿਹੀ ਗੱਲ ਨਹੀਂ ਹੈਗੀ, ਪਰ ਬਾਈਆਂ ਕੋਲੇ ਇਕੱਲੇ ਟਰੈਕਟਰ ਹੁੰਦੇ ਨੇਗੇ।
ਮੇਰੇ ਕੋਲ ਇਕੱਲੇ ਟਰੈਕਟਰ ਹੀ ਨੇ।
ਤੇ ਸਭ ਤੋਂ ਪਹਿਲਾਂ ਬਾਈ ਦਿਖਾਉਣਗੇ ਤੁਹਾਨੂੰ ਪ੍ਰੀਤ। ਦੱਸੋ ਬਾਈ ਜੀ।
ਪ੍ਰੀਤ ਦੇਖੋ ਜੀ, 2022 ਮਾਡਲ ਹੈ ਜੀ, ਹਰਿਆਣਾ ਨੰਬਰ, ਫਸਟ ਪਾਰਟੀ ਦਾ ਟਰੈਕਟਰ ਹੈ ਜੀ।
ਠੀਕ ਹੈ ਜੀ,
ਰੇਟ ਰਹੇਗਾ 4 ਲੱਖ ਰੁਪਏ ਜੀ।
ਠੀਕ ਹੈ ਜੀ। ਲੈ ਮਿੱਤਰੋ, ਲੈ ਮਿੱਤਰੋ, ਓਕੇ ਬਾਈ ਜੀ, ਇਕੱਲਾ 2 ਸਪੀਡ ਹੈਗਾ ਬਾਕੀ ਸਰ।
2022 ਮਾਡਲ ਟਰੈਕਟਰ ਦਾ, 4 ਸਿਲੰਡਰ ਟੌਪ ਮਾਡਲ ਹੈ ਸਾਰਾ ਟਰੈਕਟਰ। ਹਾਂਜੀ, ਸੈਂਟਰ ਗੇਅਰ ਦੇ ਵਿੱਚ ਪੂਰਾ ਨਵਾਂ ਟਰੈਕਟਰ ਹੈ ਜੀ।
ਠੀਕ ਆ ਬਾਈ ਜੀ। ਟਾਇਰ ਨਾਲ ਦੇ ਬਾਈ।
ਨਾਲ ਦੇ ਟਾਇਰ ਹੈ ਜੀ, ਆ ਦੇਖੋ, 7ਵਾਂ ਮਹੀਨਾ 2022 ਦੇ ਟਾਇਰ ਨਾਲ ਦੇ ਆ ਜੀ।
ਠੀਕ ਆ ਬਾਈ ਜੀ। ਲੈ ਮਿੱਤਰੋ, ਇਹ ਟਰੈਕਟਰ ਵੀ ਤੁਸੀਂ ਲਿਜਾ ਸਕਦੇ ਹੋਗੇ। ਜਿੰਨੇ ਆ ਟਰੈਕਟਰਾਂ ਤੇ ਨਿਗਾਹ ਮਰਵਾ ਦੇ ਵੀ ਇੰਨੇ ਟਰੈਕਟਰ ਬਾਈ ਕੋਲੇ ਖੜੇ ਨੇਗੇ, ਘੁੰਮ ਕੇ ਆ ਜਾਂਦੀ ਹੈ ਨਾ ਬਾਈ, ਤਾਂ ਵੀ ਇਹ ਟਰੈਕਟਰ ਨਹੀਂ ਮੁੱਕਦੇ।
ਆਹਾ ਪੂਰੇ ਨਹੀਂ, ਸਾਰੀ ਦਿਹਾੜੀ 'ਚ ਨਹੀਂ ਖਤਮ ਹੁੰਦੇ ਟਰੈਕਟਰ ਬਹੁਤ।
ਸੋਨਾਲੀਕਾ DI 35 ਦਾ ਆ ਗਿਆ ਬਾਈ।
ਸੋਨਾਲੀਕਾ DI 35 2022 model ਹੈ ਜੀ। ਨਹੀਂ, ਇਹ 21 ਮਾਡਲ ਟਰੈਕਟਰ ਹੈ ਜੀ, ਫਾਈਬਰ ਛਤਰੀ ਲੱਗੀ ਆ, ਵੱਡੇ ਪਦਾਨ ਜੇ ਲੱਗੇ ਨੇ ਟਰੈਕਟਰ ਨੂੰ।
ਲੈ ਮਿੱਤਰੋ, ਠੀਕ ਆ ਜੀ,
ਰੇਟ ਰਹੇਗਾ ਇਹਦਾ 4,40,000 ਰੁਪਇਆ ਜੀ।
ਠੀਕ ਆ ਬਾਈ ਜੀ। ਆਹ ਦੇਖੋ ਬਈ, ਪੰਪ ਪੁੰਪ ਦੀ ਐਨ ਚੰਗਾ ਪਿਆਗਾ ਫੁੱਲ ਹਨਾ ਬਾਈ।
ਪੂਰਾ ਨਵਾਂ ਟਰੈਕਟਰ, ਟਰੈਕਟਰ 'ਚ ਮੈਂ ਕਹਿੰਦਾ ਇੱਕ ਸਕ੍ਰੈਚ ਵੀ ਨਹੀਂ ਹੈਗਾ ਵੀਰ ਜੀ, ਬਹੁਤ ਨਵਾਂ ਟਰੈਕਟਰ ਹੈ।
ਠੀਕ ਠੀਕ ਆ ਬਾਈ ਜੀ। ਵੱਡੇ ਕੰਮ ਨੂੰ ਵਧੀਆ ਬਾਈ।
ਹਾਂਜੀ ਹਾਂ, ਪੂਰਾ ਡਬਲ ਕਲੱਚ, ਪਾਵਰ ਸਟੀਅਰਿੰਗ, ਤੇਲ ਬ੍ਰੇਕ, ਸਾਰੇ ਖੂਬੀਆਂ ਨੇ, ਰਿਵਰਸ ਪੀਟੀਓ ਟਰੈਕਟਰ ਹੈ ਵੀਰੇ।
ਠੀਕ ਆ ਬਾਈ ਜੀ। ਇਹਦਾ ਬਣ ਜੂ ਰੇਟ ਬਾਈ?
ਇਹ ਭਾਜੀ 4,40,000 ਦਾ ਟਰੈਕਟਰ ਦੇ ਦਾਂਗੇ, ਨਵਾਂ ਟਰੈਕਟਰ ਆ ਪੂਰਾ।
ਓਕੇ ਬਾਈ ਜੀ।
ਬਾਕੀ ਮਾਣ ਤਾਣ ਮੌਕੇ ਦੇ ਭਰਾਵਾਂ ਦਾ ਜ਼ਰੂਰ ਕਰਾਂਗੇ ਜਿਹੜਾ ਵੀ ਆਏਗਾ ਵੀਰੇ।
ਤੇ ਅਗਲਾ ਬਾਈ ਜੀ? ਓਕੇ ਬਾਈ ਜੀ।
ਹਾਂਜੀ, ਇਹ 2013 ਮਾਡਲ ਹੈ ਜੀ।
ਠੀਕ ਹੈ ਜੀ।
2013 ਮਾਡਲ ਹੈ, ਹਰਿਆਣਾ ਨੰਬਰ ਹੈ। ਇਹ ਤੁਹਾਨੂੰ 3.25 ਲੱਖ ਦਾ ਪਏਗਾ ਟਰੈਕਟਰ, 13 ਮਾਡਲ, ਪਾਵਰ ਸਟੀਅਰਿੰਗ, 750।
ਠੀਕ ਹੈ ਬਾਈ ਜੀ। ਵੀ ਮਤਲਬ ਬਈ ਆਹ ਇਕੱਠੇ ਜਿਹੇ ਐਵੇਂ ਜੇ ਖੜੇ ਨੇ ਟਰੈਕਟਰ, ਕੋਈ ਐ ਤਾਂ ਨਹੀਂ ਹੋਊਗਾ ਨਾ ਵੀ ਇੰਜਨ ਗੇਅਰ ਦਾ ਮਾੜਾ ਨਿਕਲੂਗਾ?
ਸਾਰਾ ਇੰਜਣ ਕੇ ਤਸੱਲੀ ਕਰਾ ਕੇ ਦਵਾਂਗੇ ਵੀਰੇ ਆਪਾਂ। ਜਿਹੜਾ ਕੋਈ ਲੋਕਲ ਬੰਦਾ ਚਾਹੇ ਵਾਹ ਕੇ ਪੈਸੇ ਦੇ ਦੇ 2 ਦਿਨ, ਤਾਂ ਵੀ ਕੋਈ ਚੱਕਰ ਨਹੀਂ ਹੈ।
ਠੀਕ ਠੀਕ ਹੈ ਜੀ। ਮਤਲਬ ਕਹਿ ਸਕਦੇ ਆ ਪਰ ਮਾਰਕੀਟ ਕਬਾੜ ਆ ਗਈ, ਟਰੈਕਟਰ ਕਬਾੜ ਨਹੀਂ ਹੋਣਗੇ।
ਹਾਂ, ਟਰੈਕਟਰ ਕਬਾੜ ਨਹੀਂ ਹੁੰਦੇ, ਟਰੈਕਟਰ ਵਧੀਆ ਹੁੰਦੇ ਨੇ ਜੀ।
ਠੀਕ ਹੈ ਬਾਈ ਜੀ। ਨਿਊ ਹਾਲੈਂਡ ਆ ਗਿਆ 5500।
ਨਿਊ ਹੋਲੈਂਡ 5500 ਮਾਡਲ 2014 ਜੀ, 3 ਸਪੀਡ ਆ, ਯੂਜੀ ਗੇਅਰ ਚ ਹੈ ਜੀ, ਬਿਨਾਂ ਡਿਸਟ੍ਰੀਬਿਊਟਰ ਤੋਂ ਹੈ, ਟਰਬੋ ਵਾਲਾ ਟਰੈਕਟਰ ਹੈ, ਰੇਟ ਰਹੇਗਾ 3 ਲੱਖ ਰੁਪਇਆ ਵੀਰੇ।
ਠੀਕ ਹੈ ਬਾਈ ਜੀ। ਠੀਕ ਹੈ। ਲੈ ਮਿੱਤਰੋ, ਓਨਲੀ 3 ਲੱਖ ਰੁਪਏ। ਮੈਂ
ਮੈਸੀ 2019 ਮਾਡਲ ਹੈ ਜੀ, 4.25 ਲੱਖ ਰੁਪਏ ਦਾ, ਹਰਿਆਣਾ ਨੰਬਰ ਕਲੀਅਰ ਆ, ਪੂਰਾ ਨਵਾਂ ਟਰੈਕਟਰ ਆ, ਨਾਲ ਦੀ ਟਾਇਰ ਆ ਟਰੈਕਟਰ ਦੇ।
ਪਲੇਟਫਾਰਮ ਚੈੱਕ ਕਰਵਾ ਦਈਏ। ਆਇਆ ਬਾਈ ਤਰਸੇਮ, ਆਹ ਦਿਖਾਈ ਪਲੇਟਫਾਰਮ ਇਹਦਾ, ਲੱਗਦਾ ਨਹੀਂ।
ਹਾਂਜੀ ਹਾਂ, ਪੂਰਾ ਨਵਾਂ ਟਰੈਕਟਰ ਹੈ ਭਾਜੀ, ਟਰੈਕਟਰ 'ਚ ਕੋਈ ਕਮੀ ਨਹੀਂ ਹੈ, ਸਕ੍ਰੈਚ ਜਿੰਨਾ ਵੀ ਨਿਸ਼ਾਨ ਨਹੀਂ ਹੈ, 19 ਮਾਡਲ ਟਰੈਕਟਰ ਹੈ ਨਾਲੇ।
ਪਾਲਸ ਤਾਂ ਬਹੁਤ ਦੂਰ ਦੀ ਗੱਲ ਆ, ਧੋਤਾ ਵੀ ਨਹੀਂ ਬਾਈ ਇਹ।
ਹਾਂਜੀ, ਧੁਆਏ ਵੀ ਨਹੀਂ ਜੀ, ਬਰਸਾਤਾਂ ਕਰਕੇ ਧੁਆਏ ਵੀ ਨਹੀਂ ਟਰੈਕਟਰ ਨੂੰ, ਪਾਣੀ ਬਹੁਤ ਖੜਾ ਮਾਰਕੀਟ 'ਚ ਨਾ ਜੀ, ਉਹਦੇ ਕਰਕੇ ਧੁਆਏ ਨਹੀਂ ਟਰੈਕਟਰ ਆਪਾਂ।
ਠੀਕ, ਓਕੇ ਬਾਈ ਜੀ।
ਇਹ ਇੰਡੋ ਫਾਰਮ 2021 ਮਾਡਲ ਆ, ਪੰਜਾਬ ਨੰਬਰ ਆ, PB 13 30 65 ਹੈ ਜੀ, 65 HP ਦਾ ਟਰੈਕਟਰ ਹੈ।
ਲੈ ਮੈਂ ਠੀਕ ਹੈ ਜੀ।
ਟਰੈਕਟਰ ਪੂਰਾ ਟਰੈਕਟਰ 4 ਲੱਖ ਰੁਪਏ ਦਾ ਦੇ ਦਾਂਗੇ, 65 HP ਦਾ, ਪਾਵਰ ਸਟੀਅਰਿੰਗ, ਤੇਲ ਬ੍ਰੇਕ, ਡਬਲ ਕਲੱਚ ਆ, ਰਿਵਰਸ ਸਪੀਡ, 2021 ਮਾਡਲ, ਨੰਬਰ ਪੰਜਾਬ ਦਾ, PB 13 Sangrur ਦਾ।
ਠੀਕ ਹੈ ਜੀ। ਮਾਡਲ ਇੱਕ ਗੱਲ ਹੋਰ ਆ ਤਰਸੇਮ, ਮੈਂ ਤਾਂ ਹੈਰਾਨ ਹੋ ਗਿਆ ਯਾਰ, ਟਰੈਕਟਰ ਵੀ 65 HP ਦਾ ਹੈਗਾ, ਟਰੈਕਟਰ ਵੀ 65 HP ਦਾ, ਰੇਟ ਵੀ ਜੇ ਕਹੀਏ ਆਪਾਂ ਦੋ ਟਰੈਕਟਰ ਆ ਜਾਣਗੇ ਇਸ ਰੇਟ ਦੇ ਵਿੱਚ 65 HP ਜਾਣਾ ਬਾਈ।
ਹਾਂਜੀ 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 ਭਾਜੀ, 65 HP ਦਾ ਕੋਈ ਟਰੈਕਟਰ 4 ਲੱਖ ਦਾ ਨਹੀਂ ਮਿਲਦਾ, 35 ਪਾਵਰ ਦਾ ਵੀ ਨਹੀਂ ਮਿਲਦਾ ਵੀਰੇ।
ਠੀਕ
65 HP ਦਾ ਟਰੈਕਟਰ ਦਵਾਂਗੇ, ਵੱਡਾ 21 ਮਾਡਲ ਟਰੈਕਟਰ ਆ, ਪੂਰਾ ਨਵਾਂ ਟਰੈਕਟਰ ਆ।
ਠੀਕ ਠੀਕ ਹੈ। ਮਤਲਬ ਜੇ ਬਈ ਟਰਾਲੀ ਟਰੂਲੀ ਦਾ ਕੰਮ ਕਰਨਾ ਹੋਵੇ ਆਹ ਲੈ ਜਾਏ ਨਾ ਬਈ ਨਾਲੇ।
ਆ ਲੈ ਜੇ ਵੀਰੇ, ਪੂਰੀ ਤਸੱਲੀ ਆ। ਜੇ ਕੋਈ ਲੋਕਲ ਬੰਦਾ ਹੈਗਾ 40 50 60 70 ਕਿਲੋਮੀਟਰ ਵਾਹ ਕੇ ਵੀ ਪੈਸੇ ਦੇ ਦੇ 2 ਦਿਨ, ਤਾਂ ਵੀ ਕੋਈ ਚੱਕਰ ਨਹੀਂ ਆ।
ਠੀਕ ਆ ਬਾਈ, ਇੰਨੀ ਗਾਰੰਟੀ ਲੈਣੇ ਬਈ ਆ ਟਰੈਕਟਰ ਦੀ।
ਹਾਂ, ਇੰਨੀ ਗਰੰਟੀ ਇੰਜਣ ਗੇਅਰ ਦੀ ਦੇ ਦਾਂਗੇ ਆਪਾਂ।
ਅਗਲਾ ਇਹ ਆ ਗਿਆ ਬਈ ਪ੍ਰੀਤ 900।
955 2016 ਮਾਡਲ ਹੈ ਜੀ, 3 ਸਪੀਡ ਕੀਤਾ ਪਿਆ ਜੀ ਟਰੈਕਟਰ ਇਹ।
ਠੀਕ ਹੈ ਜੀ।
ਹਾਂ, ਪਾਵਰ ਸਟੀਅਰਿੰਗ ਹੈ, 3 ਸਪੀਡ ਟਰੈਕਟਰ ਹੈ, 16 ਮਾਡਲ ਹੈ, ਰੇਟ ਰਹੇਗਾ 2,80,000 ਰੁਪਇਆ।
3 ਸਪੀਡ ਦਾ।
3 ਸਪੀਡ ਟਰੈਕਟਰ, 55 HP ਦਾ ਨਵਾਂ ਟਰੈਕਟਰ, ਟਾਇਰ ਵੀ ਨਵੇਂ ਨੇ ਟਰੈਕਟਰ ਦੇ, ਗੁੱਡੀਅਰ ਦੇ ਟਾਇਰ ਆ, ਕੋਈ ਦੇਸੀ ਟਾਇਰ ਨਹੀਂ ਹੈ।
ਠੀਕ ਆ।
ਨਾਲੇ ਹਰਿਆਣਾ ਦਾ ਨੰਬਰ ਹੈ, ਐਨਓਸੀ ਨਾਲ ਮਿਲੇਗੀ।
ਠੀਕ ਆ ਜੀ। ਮਤਲਬ ਕਹਿ ਸਕਦੇ ਹਾਂ ਕਿ ਬਈ 1.5 ਤੋਂ 2 ਲੱਖ ਰੁਪਏ ਦਾ ਫਾਇਦਾ ਹੈਗਾ ਸਿੱਧਾ ਸਿੱਧਾ ਨਾ ਬਈ।
ਬਿਲਕੁਲ ਹੈਗਾ ਭਾਜੀ, ਹੈਗਾ। ਸ਼ਰਤ ਪਹਿਲੀ ਇਹ ਹੈ ਕਿ ਟਰੈਕਟਰ ਨਾਮ ਇਹ ਜ਼ਰੂਰ ਕਰਾਉਣਾ ਪਏਗਾ, ਕਾਗਜ਼ ਤਾਂ ਦਵਾਂਗੇ ਟਰੈਕਟਰ, ਇਹ ਨਾਮ ਕਰਾਉਣਾ ਪੈਣਾ ਲਾਜ਼ਮੀ।
ਠੀਕ ਹੈ ਜੀ।
ਇਹ ਮਾਸਟਰ ਦਾ ਟਰੈਕਟਰ ਹੈ ਸਕੂਲ ਦੇ।
ਠੀਕ ਹੈ, ਪਹਿਲਾ ਸੌਦਾ, ਫਿਰ ਕਾਗਜ਼, ਫਿਰ ਨਾ।
ਹਾਂ, ਫਿਰ ਕਾਗਜ਼, ਫਿਰ ਡਿਲੀਵਰੀ ਦਵਾਂਗੇ ਟਰੈਕਟਰ ਦੀ, ਪਹਿਲੇ ਨਾਮ ਕਰਾਉਣਾ ਪਏਗਾ ਟਰੈਕਟਰ।
ਓਕੇ ਬਾਈ ਜੀ। ਤੇ ਅੱਜ ਤੁਹਾਨੂੰ ਬਈ ਪਿੱਛੇ ਦਿਖਾਉਣਗੇ ਉਹ ਟਰੈਕਟਰ। ਦੇਖੋ ਬਈ ਟਰੈਕਟਰ ਬਾਈਆਂ ਕੋਲੇ 60 ਤੋਂ 65 ਟਰੈਕਟਰ ਹਰ ਵਕਤ ਅਵੇਲੇਬਲ ਹੁੰਦੇ ਨੇ ਕਿ ਬਈ ਇੱਥੇ ਆ ਕੇ ਟਰੈਕਟਰ ਖਰੀਦ ਸਕਦੇ ਹੋਗੇ। ਸਵਰਾਜ ਆ ਗਿਆ ਬਾਈ ਜੀ।
ਸਵਰਾਜ 2014 ਮਾਡਲ ਹੈ ਵੀਰ ਜੀ, 2014 ਮਾਡਲ ਹੈ, ਆਪਣਾ ਹਰਿਆਣਾ ਨੰਬਰ ਕਲੀਅਰ ਹੈ, ਰੇਟ 4 ਲੱਖ ਰੁਪਇਆ ਰਹੇਗਾ, DT model ਹੈ ਜੀ, 750 16 ਦੇ ਟਾਇਰ ਹੈ, ਪਿੱਛੇ ਡਿਸਟ੍ਰੀਬਿਊਟਰ ਹੈ, ਪੂਰਾ ਚੰਗਾ ਟਰੈਕਟਰ ਹੈ ਜੀ।
ਠੀਕ ਹੈ ਜੀ, 2000। ਠੀਕ ਹੈ ਜੀ। ਠੀਕ ਹੈ ਜੀ। ਟਾਇਰ ਚੰਗੇ ਨੇ ਟੋਟਲ ਕੁੱਲ ਮਿਲਾ ਕੇ ਕਹੀਏ ਨਾ ਬਈ।
ਪੂਰੇ ਨਵੇਂ ਟਰੈਕਟਰ ਹੈ ਜੀ, ਟਾਇਰ ਵੀ 70 ਪੈਸੇ ਹੈਗੇ ਨੇ ਟਰੈਕਟਰ ਦੇ, ਅਗਲੇ ਨਵਿਆਂ ਵਰਗੇ ਪਏ ਨੇ ਜੀ ਟਾਇਰ।
ਠੀਕ ਆ ਜੀ। ਵੀ ਮਤਲਬ ਦੇਖ ਸਕਦੇ ਹੋ ਵੀ ਟਰੈਕਟਰ ਪੂਰਾ ਫੁੱਲ ਸੋਹਣਾ ਤੇ ਫੁੱਲ ਨਵਾਂ ਪਿਆ ਹੈਗਾ, 4 ਸਟਾਰ ਰਿਵਰਸ ਪੀਟੀ ਦੇ ਵਿੱਚ। ਅਗਲਾ ਉਹ ਸਵਰਾਜ ਬਾਈ।
ਉਹ ਸਵਰਾਜ ਸਿੰਪਲ ਸਟੀਅਰਿੰਗ ਹੈ, 11 ਮਾਡਲ ਟਰੈਕਟਰ ਹੈ ਜੀ, ਤੇਲ ਬ੍ਰੇਕ ਚ ਹੈ, ਡਬਲ ਕਲੱਚ ਹੈ ਟਰੈਕਟਰ, 11 ਮਾਡਲ ਹੈ, ਰੇਟ 3 ਲੱਖ ਰੁਪਇਆ ਰਹੇਗਾ ਵੀਰ ਜੀ ਟਰੈਕਟਰ ਦਾ, ਹਰਿਆਣਾ ਨੰਬਰ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਮਤਲਬ 735 ਦੇ ਰੇਟ ਚ ਕਹਿ ਦਈਏ 855।
ਹਾਂਜੀ ਹਾਂਜੀ ਹਾਂਜੀ, ਹੁਣ ਇਹ 11 ਮਾਡਲ ਦੀ ਐਨਓਸੀ ਨਹੀਂ ਮਿਲਦੀ, 14 ਮਾਡਲ ਦੀ ਮਿਲ ਜਾਏਗੀ ਜੀ ਐਨਓਸੀ, ਠੀਕ ਹੈ ਜੀ।
ਠੀਕ ਆ ਬਾਈ ਜੀ। 11 ਤੇ NOC ਵੀ ਤੁਸੀਂ ਕਢਾ ਕੇ ਦੋਗੇ ਕਿ
ਹਾਂ, NOC ਕਢਾ ਦਾਂਗੇ, ਉਹਦਾ ਖਰਚਾ 2 ਤੋਂ 2,500 ਰੁਪਏ ਉਹ ਗਾਹਕ ਦਾ ਹੋਏਗਾ ਜੀ।
ਠੀਕ ਆ ਬਾਈ ਜੀ। ਅਗਲਾ ਉਹ ਆ ਗਿਆ ਬਾਈ ਜੀ ਏਸ 450।
ਹਾਂ, ਏਸ 450 2013 ਮਾਡਲ ਹੈ ਜੀ।
ਠੀਕ ਹੈ ਜੀ।
ਹਰਿਆਣਾ ਨੰਬਰ ਹੈ, ਰੇਟ 2 ਲੱਖ ਰੁਪਈਆ ਜੀ। ਡਬਲ ਕਲੱਚ ਟਰੈਕਟਰ ਆ, ਪੂਰਾ ਇੰਜਨ ਗੇਅਰ ਦਾ ਵਧੀਆ ਟਰੈਕਟਰ ਹੈ ਜੀ।
ਮਾਡਲ ਬਾਈ?
2013 ਵੀਰ ਜੀ।
ਲੈ ਵੀ ਮਿੱਤਰੋ।
ਨਾਲ ਦੇ ਟਾਇਰਾਂ ਟਰੈਕਟਰ ਦੇ ਪਿਛਲੇ 13 ਮਾਡਲ ਦੇ, ਟਰੈਕਟਰ ਪੂਰਾ ਚੰਗਾ ਇੰਜਨ ਗੇਅਰ ਦਾ, ਰੇਟ ਸਿਰਫ 2 ਲੱਖ ਰੁਪਈਆ।
ਠੀਕ ਹੈ, ਗਰਮੀ ਵਾਲਾ ਕੰਮ ਕਰ ਰੱਖਿਆ ਬਈ ਅੱਜ ਤਾਂ ਤੁਸੀਂ ਵੀ।
ਬਿਲਕੁਲ ਵੀਰੇ, ਆਫਰ ਲਾਤੀ ਪੂਰੀ ਦੀਵਾਲੀ ਤੇ।
ਠੀਕ ਆ ਬਈ, ਦੀਵਾਲੀ ਤੇ ਆਫਰ ਲਾਤੀ ਆ ਬਈ। 60 ਦਾ ਫਾਰਮ।
ਫਾਰਮ ਟਰੈਕ 60 2007 ਮਾਡਲ ਟਰੈਕਟਰ ਹੈ ਜੀ।
ਠੀਕ ਹੈ ਜੀ।
ਹਰਿਆਣਾ ਨੰਬਰ ਹੈ, NOC ਨਹੀਂ ਮਿਲੇਗੀ ਭਾਜੀ ਇਹਦੀ। ਇਹਦਾ ਰੇਟ ਰਹੇਗਾ 2.25 ਲੱਖ ਰੁਪਈਆ।
ਲੈ ਮਿੱਤਰੋ, ਸਵਾ 2 ਲੱਖ ਰੁਪਇਆ।
2 ਲੱਖ। ਆ TX plus ਆ ਗਿਆ ਜੀ ਟਰੈਕਟਰ, 55 HP ਦਾ ਟਰੈਕਟਰ ਹੈ ਵਿਦਆਊਟ ਟਰਬੋ।
ਨਿਊ ਹਾਲੈਂਡ ਆ ਗਿਆ। ਠੀਕ ਹੈ ਜੀ।
ਡਿਸਟ੍ਰੀਬਿਊਟਰ ਹੈ, 3 ਸਪੀਡ ਹੈ।
ਠੀਕ ਹੈ ਜੀ।
ਡਬਲ ਡਿਸਟ੍ਰੀਬਿਊਟਰ ਟਰੈਕਟਰ ਹੈ, ਹਰਿਆਣਾ ਨੰਬਰ ਹੈ। ਪਿਛਲੇ ਟਾਇਰ 70 ਪੈਸੇ ਨੇ ਟਰੈਕਟਰ ਦੇ।
ਓਕੇ ਜੀ।
ਅਗਲੇ ਟਾਇਰ ਨਵੇਂ ਨੇ। MRF ਦਾ ਦੇਖੋ ਭਾਜੀ, ਨਿਸ਼ਾਨ ਵੀ ਉਵੇਂ ਹੀ ਲੱਗਿਆ ਹਲੇ।
ਠੀਕ ਆ ਬਾਈ ਜੀ, ਜਮਾ ਨਵੇਂ ਟਾਇਰ ਪਏ ਨੇਗੇ।
ਟਰੈਕਟਰ ਦਾ ਪੂਰਾ ਨਵਾਂ ਟਰੈਕਟਰ ਹੈ, ਇੰਜਨ ਗੇਅਰ ਦਾ ਵਧੀਆ, ਰੇਟ ਰਹੇਗਾ 3.5 ਲੱਖ ਰੁਪਇਆ ਭਾਜੀ।
3.5 ਲੱਖ ਰੁਪਏ। ਮਾਡਲ ਸੀ ਬਾਈ ਜੀ ਇਹ?
ਮਾਡਲ 2011 ਜੀ।
ਲੈ ਮਿੱਤਰੋ, 2000।
TX plus tractor ਆ 55 HP ਦਾ ਭਾਜੀ। ਇਹ ਟਰੈਕਟਰ ਬੰਦ ਹੋ ਗਿਆ ਸੀ 11 ਦੇ ਵਿੱਚ ਜੀ, 12 ਦੇ ਵਿੱਚ ਮੈਂ ਸੁਪਰ ਆ ਗਿਆ ਸੀ ਟਰੈਕਟਰ।
ਠੀਕ, ਓਕੇ। ਠੀਕ ਆ ਜੀ, ਵੀ ਮਤਲਬ ਸੁਪਰ ਆ ਗਿਆ ਸੀਗਾ, ਕੱਲਾ ਟਰਬੋ ਨਹੀਂ ਹੈਗਾ, ਬਾਕੀ ਸਾਰੇ ਫੁੱਲ ਫੀਚਰ ਨੇ।
ਬਾਕੀ ਫੁੱਲ, ਹਾਂਜੀ।
ਠੀਕ। ਲੈ ਮਿੱਤਰੋ, ਅਗਲਾ ਸੋਨਾਲੀਕਾ ਆ ਗਿਆ 750 ਦਾ ਟੌਪ ਵਾਲਾ, ਬਿਨਾ ਚੇਂਜਰ ਵਾਲਾ ਬਾਈ ਜੀ, 2 ਸਪੀਡ ਦੇ ਵਿੱਚ।
ਹਾਂ, 17 ਮਾਡਲ ਟਰੈਕਟਰ ਹੈ, ਹਾਈ ਲੋ ਟਰੈਕਟਰ ਹੈ ਜੀ, ਹਾਈ ਲੋ ਗੇਅਰ ਦੇ ਵੀ ਟਰੈਕਟਰ ਹੈ, ਪਾਵਰ ਸਟੀਅਰਿੰਗ ਚ 17 ਮਾਡਲ, ਹਰਿਆਣਾ ਨੰਬਰ, ਰੇਟ ਰਹੇਗਾ ਇਹਦਾ 4.25 ਲੱਖ ਰੁਪਏ ਜੀ।
ਠੀਕ ਹੈ। ਲੈ ਮਿੱਤਰੋ, 4.25 ਲੱਖ ਰੁਪਿਆ।
ਹਰਿਆਣਾ ਨੰਬਰ ਟਰੈਕਟਰ।
ਠੀਕ,
855 ਆ ਗਿਆ ਅੱਗੇ 3 ਸਪੀਡ ਜੀ।
ਠੀਕ ਹੈ ਜੀ।
ਪਾਵਰ ਸਟੀਅਰਿੰਗ 3 ਸਪੀਡ ਟਰੈਕਟਰ ਹੈ ਜੀ, 22 ਮਾਡਲ ਹੈ।
ਓਕੇ ਜੀ।
ਰੇਟ ਰਹੇਗਾ ਇੱਕੋ ਹਾਂ ਨਾ ਦੇ ਵਿੱਚ 6,35,000 ਰੁਪਏ ਦਾ ਭਾਜੀ ਟਰੈਕਟਰ, 3 ਸਪੀਡ 22 ਮਾਡਲ ਟਰੈਕਟਰ 855 ਭਾਜੀ।
6 ਲੱਖ। ਠੀਕ ਹੈ ਜੀ। ਲੈ ਮਿੱਤਰੋ,
ਇਹ ਜੇ ਟਰੈਕਟਰ ਕੋਈ 6,35,000 ਦਾ ਮੈਨੂੰ ਦੇ ਦੇ ਆਪਣਾ ਕੋਈ ਬੰਦਾ ਫੋਨ ਮੈਸੇਜ ਕਰ ਦੇ ਕਿ ਭਾਜੀ ਸਾਨੂੰ 635 ਦਾ ਪਿੰਡੋਂ ਮਿਲਦਾ, 6 ਲੱਖ ਦਾ ਟਰੈਕਟਰ ਦੇ ਦਾਂਗੇ ਆਪਾਂ ਫਿਰ।
ਠੀਕ ਹੈ।
35,000 ਹੋਰ ਵੀ ਛੱਡ ਦਾਂਗੇ ਟਰੈਕਟਰ ਦਾ।
ਲੈ ਵੀ 35,000 ਰੁਪਿਆ।
ਪੂਰਾ ਨਵਾਂ ਟਰੈਕਟਰ ਹੈ ਇੱਕ ਨੰਬਰ ਦਾ। ਹਾਂ, XM ਲੈਣਾ, ਪੰਜਾਬ ਨੰਬਰ ਟਰੈਕਟਰ ਹੈ ਜੀ, 2013 ਮਾਡਲ ਹੈ ਟਰੈਕਟਰ।
ਠੀਕ ਆ ਬਾਈ ਜੀ। ਤੇ ਅਗਲਾ ਠੀਕ ਆ।
ਰੇਟ ਰਹੇਗਾ 3.5 ਲੱਖ ਰੁਪਏ ਸਿਰਫ।
ਠੀਕ ਆ, 2 ਸਪੀਡ ਦੇ ਵਿੱਚ ਹੈ ਨਾ ਬਾਈ?
2 ਸਪੀਡ ਚ ਆ, ਪੰਜਾਬ ਨੰਬਰ ਟਰੈਕਟਰ ਹੈ।
ਮਤਲਬ ਇੱਕ ਗੱਲ ਹੋਰ ਆ ਬਈ, ਇਹ ਟਰੈਕਟਰ ਨੂੰ 3 ਸਪੀਡ ਕਰਨਾ ਸੌਖਾ ਹੈਗਾ ਨਾ ਬਈ ਹੋਰ ਟਰੈਕਟਰਾਂ ਨੂੰ।
ਬਹੁਤ ਸੌਖਾ ਜੀ, ਹੁਣ ਜਿਹੜਾ 3 ਸਪੀਡ ਆ ਰਿਹਾ ਟਰੈਕਟਰ ਇਸ ਤੋਂ ਹੀ ਕੀਤਾ ਪਿਆ ਜੀ ਸਾਰਾ।
ਸਹੀ ਗੱਲ ਆ ਨਾ ਬਈ, ਇੰਜਨ ਮਤਲਬ ਕਹਿ ਦਈਏ ਬਈ 3 ਸਪੀਡ ਵਾਲਾ ਪਹਿਲੇ ਜਿਹੜਾ ਹੁੰਦਾ ਇਹ ਵਿੱਚ।
ਹਾਂ, ਇੰਜਣ ਗੇਅਰ ਦੀ ਪੂਰੀ, ਹਾਂਜੀ, ਪੂਰਾ ਇੰਜਣ ਗੇਅਰ ਦੀ ਤਸੱਲੀ ਹੈ ਟਰੈਕਟਰ ਦੀ, ਪੂਰਾ ਨਵਾਂ ਟਰੈਕਟਰ ਹੈ ਇੰਜਣ ਗੇਅਰ ਦਾ ਜੀ।
ਠੀਕ ਹੈ ਜੀ। ਰੇਟ?
ਰੇਟ ਭਾਜੀ 3.5 ਲੱਖ ਰੁਪਇਆ, ਪੰਜਾਬ ਨੰਬਰ ਟਰੈਕਟਰ ਹੈ।
ਅਗਲਾ ਇਹ ਆ ਗਿਆ ਅਰਜਨ ਬਾਈ ਜੀ।
ਅਰਜਨ ਮੈਟ ਟਰੈਕਟਰ ਹੈ ਜੀ, 2013 ਮਾਡਲ ਹੈ ਜੀ, ਰੇਟ ਰਹੇਗਾ ਇਹਦਾ 2,70,000 ਰੁਪਇਆ ਜੀ।
ਠੀਕ ਆ ਬਾਈ ਜੀ।
ਹਾਂ, ਇਹ 3630 ਹੋਲੈਂਡ 2001 ਮਾਡਲ ਟਰੈਕਟਰ ਹੈ ਜੀ, ਰੇਟ 2 ਲੱਖ ਰੁਪਇਆ ਜੀ, ਹਰਿਆਣਾ ਨੰਬਰ ਆ, ਬਹੁਤ ਸੋਹਣਾ ਟਰੈਕਟਰ ਹੈ ਜੀ ਇਹ ਵੀ।
36। ਠੀਕ ਹੈ। ਠੀਕ ਆ ਬਾਈ ਜੀ। ਵੀ ਮਤਲਬ ਇਹ ਨਾ ਕਹਿਣਾ ਨਾ, ਕਈ ਵਾਰ ਕਹਿੰਦੇ ਹੋਣਗੇ ਬਈ ਹਵਾ ਨਿਕਲੀ ਪਈ ਆ ਕਿ ਟਰੈਕਟਰ ਬਹੁਤ ਹੁੰਦੇ ਨੇ ਨਾ ਬਈ।
ਨਹੀਂ, ਉਹ ਭਾਜੀ ਹੁਣ ਟਰੈਕਟਰ ਬਹੁਤ ਹੋਣ ਕਰਕੇ ਨਾ ਜੀ, ਤਾਂ ਕਰਕੇ ਬਸ ਥੋੜੀ ਕੇਅਰ ਨਹੀਂ ਹੋ ਰਹੀ ਟਰੈਕਟਰਾਂ ਦੀ। ਹੁਣ ਆ 750 ਇੱਕ ਸਾਹਮਣੇ ਟਰੈਕਟਰ ਖੜਾ ਜੀ, ਇਸ ਤੇ ਨਿਗਾਹ 20 ਮਾਡਲ ਟਰੈਕਟਰ ਆ, 3 ਸਪੀਡ ਚੇਂਜਰ ਵਾਲਾ, ਨੰਬਰ ਹਰਿਆਣੇ ਦਾ ਟਰੈਕਟਰ ਤੇ ਸਾਰੇ ਕਾਗਜ਼ ਪੱਤਰ ਪੂਰੇ ਨੇ ਜੀ।
ਠੀਕ ਆ ਬਾਈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ, ਕੁੱਲ ਮਿਲਾ ਕੇ ਬਈ ਨਵਾਂ ਟਰੈਕਟਰ ਹੈਗਾ ਨਾ ਬਈ,
ਤੇ ਰੇਟ ਵੀ ਇਹ ਜਿਹਾ ਦੇ ਦੇਣਾ ਜਿਹੜਾ ਕਿੱਥੇ ਨਹੀਂ ਮਿਲਣਾ, 4 ਲੱਖ ਰੁਪਏ ਦਾ ਟਰੈਕਟਰ ਦੇ ਦਾਂਗੇ, 2020 ਮਾਡਲ, ਚੇਂਜਰ ਵਾਲਾ 3 ਸਪੀਡ ਟਰੈਕਟਰ, 80 ਪੈਸੇ ਟਾਇਰ ਟਰੈਕਟਰ ਦੇ ਨਾਲ ਦੇ ਨੇ, ਮਾਡਲ ਵੀ 20 ਹੈ ਟਰੈਕਟਰ, ਰੇਟ ਸੁਣ ਲਓ 4 ਲੱਖ ਰੁਪਏ ਸਿਰਫ।
ਚੇਂਜਰ ਵਾਲਾ। ਠੀਕ ਆ। ਲੈ ਵੀ ਮਿੱਤਰੋ, ਠੀਕ ਆ ਜੀ।
ਜੇ ਮਾਰਕੀਟ ਨਾਲੋਂ ਕਿੰਨੇ ਰੁਪਏ ਦੀ ਛੂਟ ਹੋਊਗੀ ਬਈ ਇੱਥੇ?
ਜੇ ਮਾਰਕੀਟ ਦੇ ਵਿੱਚ ਭਾਈ 5.5 ਲੱਖ ਦਾ ਟਰੈਕਟਰ ਵਿਕਦਾ ਅੱਜ।
ਆਪਣੇ ਕੋਲੇ?
ਆਪਾਂ 4 ਲੱਖ ਰੁਪਏ ਦਾ ਦੇ ਰਹੇ ਹਾਂ ਜੀ।
ਕਹਿ ਸਕਦੇ 1.5 ਲੱਖ ਦੀ ਛੂਟ।
1.5 ਲੱਖ ਦੀ ਛੂਟ ਹੈ ਜੀ ਇਹ।
ਠੀਕ ਆ।
ਹਰਿਆਣਾ ਨੰਬਰ ਹੈ, ਸਾਰੇ ਕਾਗਜ਼ ਕੰਪਲੀਟ ਨੇ ਟਰੈਕਟਰ ਦੇ।
ਸਵੀਟੀ ਨੇ ਬਈ ਅੱਜ 1.5 ਲੱਖ ਰੁਪਇਆ ਚੱਕਦਾ ਟਰੈਕਟਰ ਦੇ ਵਿੱਚੋਂ। ਠੀਕ ਆ ਬਈ, ਅੱਜ ਅਗਲੇ ਟਰੈਕਟਰ ਵੀ ਦਿਖਾਉਂਦੇ ਆ। 3630 ਪਲੱਸ ਵਾਲਾ ਆ ਗਿਆ, ਇਹ ਮਾਡਲ ਬਈ?
3630 2010 ਮਾਡਲ ਹੈ, ਰੇਟ 2.5 ਲੱਖ ਰੁਪਏ ਦਾ ਪਏਗਾ ਜੀ, ਬਸ ਹਾਂ ਨਾ ਦੇ ਵਿੱਚ। ਵਧੀਆ ਟਰੈਕਟਰ ਹੈ, ਇੰਜਨ ਗੇਅਰ ਦਾ ਪਲੱਸ 2010 ਮਾਡਲ ਹੈ।
60 55।
6055 2015 ਮਾਡਲ ਹੈ, ਰੇਟ ਲਏਗਾ 3 ਲੱਖ ਰੁਪਈਆ।
ਠੀਕ ਆ।
ਪੂਰਾ ਚੰਗਾ ਟਰੈਕਟਰ ਹੈ ਜੀ।
ਇਹ ਸੇਲ ਹੋ ਗਿਆ ਮਿੱਤਰੋ।
855 ਇਹ ਸੇਲ ਹੋ ਗਿਆ ਭਾਜੀ ਟਰੈਕਟਰ। ਹਾਂ, 15 ਮਾਡਲ ਟਰੈਕਟਰ ਸੀ, ਇਹ ਦੇਤਾ 4.25 ਲੱਖ ਰੁਪਏ ਦਾ।
ਠੀਕ ਆ ਬਈ, ਹੈਵੀ ਬੰਪਰ ਲੱਗਿਆ, ਆਹ ਦੇਖੋ ਬਈ, ਚਾਦਰ ਚੂਦਰ ਦੇਖ ਸਕਦੇ ਹੋ ਨਾ ਬਈ।
ਹੈਵੀ ਬੰਪਰ, ਛਤਰੀ ਕਨੋਪੀ ਲੱਗੀ ਵੀ ਸੀ, ਇਹ ਦੇਤਾ ਵੀਰ ਜੀ।
ਠੀਕ ਆ ਬਈ, ਹੋਰ ਟਰੈਕਟਰ ਬਈ ਆ ਸਾਰੇ?
ਸਾਰੇ ਆਪਣੇ ਨੇ ਵੀਰੇ ਟਰੈਕਟਰ। ਹਾਂਜੀ ਹਾਂ, ਬਹੁਤ ਟਰੈਕਟਰ ਨੇ।
ਠੀਕ ਆ ਬਾਈ ਜੀ, ਮਤਲਬ 50-60 ਟਰੈਕਟਰ ਅਵੇਲੇਬਲ ਹੁੰਦੇ ਨੇ ਬਈ।
ਹਾਂਜੀ ਹਾਂ, ਜਦੋਂ ਮਰਜ਼ੀ ਆਓ ਤੁਸੀਂ।
ਇੱਕ ਵੀਡੀਓ ਆਪਣੀ, ਠੀਕ ਹੈ ਜੀ, ਅਗਲੀ ਵੀਡੀਓ ਪਹਿਲਾਂ ਆਪਾਂ ਪਾਈ ਸੀ ਕੱਲ, ਤੇ ਉਹ ਵੀਡੀਓ ਵੀ ਜਾ ਕੇ ਤੁਸੀਂ ਦੇਖ ਸਕਦੇ ਹੋਗੇ, ਉਹਦੇ ਵਿੱਚ ਵੀ ਆਪਾਂ ਟਰੈਕਟਰ ਦਿਖਾਏ ਨੇ। ਜੌਂਡੀਅਰ ਹੋ ਗਿਆ, ਨਿਊ ਹਾਲੈਂਡ ਹੋ ਗਿਆ, ਇੰਡੋ ਫਾਰਮ ਹੋ ਗਿਆ, ਹਰੇਕ ਪ੍ਰਕਾਰ ਦਾ ਤੁਹਾਨੂੰ ਉਹਦੇ ਵਿੱਚ ਵੀ ਜਾ ਕੇ ਟਰੈਕਟਰ ਮਿਲ ਜੂਗਾ। ਟਰੈਕਟਰ ਸਟਾਰਟ ਕਿੰਨੇ ਰੁਪਏ ਤੋਂ ਹੋ ਜਾਂਦਾ ਬਾਈ ਜੀ ਆਪਣੇ ਕੋਲ?
ਆਪਣੇ ਕੋਲੋਂ ਭਾਜੀ ਲੱਖ ਰੁਪਏ ਤੋਂ ਲੈ ਕੇ ਟਰੈਕਟਰ 7 ਲੱਖ ਰੁਪਏ ਤੱਕ ਹੈਗੇ ਨੇ।
ਠੀਕ ਹੈ ਜੀ, ਕੋਈ 4x4 ਹੁੰਦਾ ਬਾਈ ਆਪਣੇ ਕੋਲ?
4x4 ਵੀ ਹੁੰਦਾ, ਪਰ ਇਸ ਟਾਈਮ ਹੈ ਨਹੀਂ ਸੀਗਾ, ਕੱਲ ਵੇਚਤਾ ਵੀਰ ਜੀ।
ਠੀਕ ਆ ਬਾਈ ਜੀ, ਤੇ ਲੋਕੇਸ਼ਨ ਦੱਸ ਦਈਏ ਬਾਈ ਜੀ ਇੱਕ ਵਾਰੀ ਆਪਾਂ।
ਹਾਂ, ਇੱਕ ਵਾਰ ਲੋਕੇਸ਼ਨ ਦੁਬਾਰਾ ਸੁਣ ਲਓ ਜੀ। ਦੁਕਾਨ ਨੰਬਰ 202 ਹੈ, ਟਰੈਕਟਰ ਮਾਰਕੀਟ ਹੈ ਜੀ।
ਠੀਕ ਹੈ,
ਮੋਬਾਈਲ ਨੰਬਰ ਹੈਗਾ 9872141185।
ਠੀਕ ਹੈ ਜੀ,
ਫੋਨ ਮੇਰੇ ਭਰਾ 10 ਵਜੇ ਤੋਂ ਬਾਅਦ ਕਰਿਆ ਕਰੋ, ਸਾਰਿਆਂ ਨੂੰ ਬੇਨਤੀ ਹੈ ਇੱਕ ਛੋਟੀ ਜੀ।
ਤੇ ਮਿਲਣਗੇ ਓਨਲੀ?
ਹਾਂ ਜੀ, WhatsApp ਤੇ ਤੁਸੀਂ ਮੈਸੇਜ ਕਰ ਦਿਓ ਜੀ ਆਪਣਾ, ਸਾਰਾ ਕੁਝ ਤੁਹਾਨੂੰ WhatsApp ਤੇ ਆ ਜਾਇਆ ਕਰੇਗਾ ਵੀਰੇ।
ਠੀਕ ਹੈ ਜੀ,
ਹੋਰ ਹਾਂ, ਕੱਲੇ ਟਰੈਕਟਰ ਨੇ, ਹੋਰ ਸਮਾਨ ਨਹੀਂ ਮਿਲਿਆ, ਕੋਈ ਗਰਾਰੀ, ਕੋਈ ਹਾਂਡੀ, ਇਹ ਚੀਜ਼ਾਂ ਆਪਣੇ ਤੋਂ ਅਵੇਲੇਬਲ ਨਹੀਂ ਆ ਭਰਾਵਾ।
ਠੀਕ ਹੈ ਜੀ, ਮੈਂ ਇਕੱਲੇ ਮਿਲਣਗੇ ਟਰੈਕਟਰ ਬਾਈ? ਠੀਕ ਆ ਬਾਈ ਜੀ, ਆਹ ਦੇਖ ਸਕਦੇ ਹੋ ਬਈ, ਆਹ ਟਰੈਕਟਰ ਦੀ ਵੀਡੀਓ ਪਾ ਚੁੱਕੇ ਆਂਗੇ ਆਪਾਂ, ਇਹ ਵੀਡੀਓ ਵੀ ਜਾ ਕੇ ਦੇਖ ਸਕਦੇ ਹੋਗੇ।
ਹਾਂ
ਠੀਕ ਆ ਬਈ, ਬਾਕੀ ਸਕਰੀਨ ਉੱਪਰ ਨੰਬਰ ਹੈਗਾ, ਗੱਲਬਾਤ ਬਾਈ ਨਾਲ ਕਰ ਲਿਓ। ਠੀਕ ਆ ਬਾਈ ਸਵੀਟੀ, ਗੱਲ ਕਰਕੇ ਬਹੁਤ ਲੱਗਿਆ, ਧੰਨਵਾਦ ਬਾਈ।
ਠੀਕ ਹੈ ਵੀਰੇ, ਧੰਨਵਾਦ ਤੁਹਾਡਾ ਬਹੁਤ ਬਹੁਤ ਵੀਰੇ।
ਕਰ ਦਿਓ ਸ਼ੇਅਰ ਬਾਈ ਜੀ, ਧੰਨਵਾਦ।
ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ।